ਆਪਣੀ ਨਵੀਂ ਵੀਡੀਓ 'ਚ ਆਪਾਂ ਨਵੀਆਂ ਮਸ਼ੀਨਰੀਆਂ ਤੁਹਾਡੇ ਖਾਤਰ ਅੱਜ ਲੈ ਕੇ ਪਹੁੰਚੇ ਹਾਂ ਜੀ। ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਵੀਡੀਓ 'ਚ ਅੱਜ ਆਪਾਂ ਲੈ ਕੇ ਪਹੁੰਚੇ ਹਾਂ ਜੀ ਕੁੱਲ ਵੀਹ ਹਜ਼ਾਰ ਦਾ ਇੱਕ ਮੋਟਰਸਾਈਕਲ, ਤਰਵੰਜਾ ਹਜ਼ਾਰ ਦੀ ਗੱਡੀ, ਬਿਲਕੁਲ ਨਵੀਂ ਗੱਡੀ ਤੇ ਬਿਲਕੁਲ ਨਵਾਂ ਮੋਟਰਸਾਈਕਲ, ਤੇ ਇੱਕ ਆਪਾਂ ਇੱਕ ਕਨਾਲ ਜਗ੍ਹਾ ਦੇ ਵਿੱਚ ਬਣੀ ਹੋਈ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਜਮਾ ਸਸਤੇ ਰੇਟ ਮਿਲ ਜਾਣਗੇ ਤੇ ਪੂਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਉੱਤੇ ਹਮੇਸ਼ਾ ਲਿਖਿਆ ਰਹਿੰਦਾ। ਕਿਸੇ ਨੇ ਘਰ, kothi, ਮਕਾਨ, ਗੱਡੀ, ਮੋਟਰਸਾਈਕਲ ਦੀ ਐਡ ਕਰਵਾਉਣੀ ਹੈ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਲਾ ਦਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਆਪਾਂ। ਸਵਿਫਟ ਡਿਜ਼ਾਇਰ V D I ਗੱਡੀ ਲੈ ਕੇ ਪਹੁੰਚੇ ਹਾਂ ਜੀ। ਟਾਇਰਾਂ 'ਚ ਅਲਾਈ, ਬਹੁਤ ਵਧੀਆ ਸੋਹਣੀ ਗੱਡੀ, ਤੇਰਾਂ ਮਾਡਲ, ਨਵੰਬਰ ਮਹੀਨਾ, ਲਾਸਟ ਮਹੀਨੇ ਮੰਨ ਲਓ ਜੀ, ਤੇ ਇੰਜਨ ਗੇਅਰ ਵੱਲੋਂ ਫੁੱਲ ਗਾਰੰਟੀ ਹੈ। ਕੁੱਲ ਅਠਵੰਜਾ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਹੈ ਜੀ, ਕੰਪਨੀ 'ਚ ਰਿਕਾਰਡ ਹੈਗੀ। ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਇੰਸ਼ੋਰੈਂਸ, ਪ੍ਰਦੂਸ਼ਣ, ਹਰ ਚੀਜ਼। ਰੇਟ ਮਾਲਕ ਨੇ ਫਿਕਸ ਕਿਹਾ ਹੈਗਾ, ਐਨ ਓ ਸੀ ਮਿਲ ਜੂਗੀ ਤੇ ਰੇਟ ਆ ਫਿਕਸ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਿਆ। ਤੇ ਮਾਲਕ ਕਹਿੰਦੇ ਨੇ ਗੱਡੀ ਦੀ ਐਵਰੇਜ ਹੈਗੀ ਹੈ ਵੀਹ ਤੋਂ ਪਲੱਸ, ਤੇ ਬਠਿੰਡਾ ਮਾਲਕ ਦਾ ਏਰੀਆ ਸੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ, ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਕਰਨੀ ਹੈ, ਕਰੋ ਜੀ। ਗੱਲ ਕਰਾਂਗੇ ਸੈਕਿੰਡ ਗੱਡੀ ਦੀ। ਇਨੋਵਾ ਆਪਾਂ ਲੈ ਕੇ ਪਹੁੰਚੇ ਹਾਂ। ਗੱਡੀ ਦੀਆਂ ਫੋਟੋਆਂ ਮਾਲਕ ਨੇ ਬਹੁਤ ਵਧੀਆ ਆਪਣੇ ਕੋਲੇ ਖਿੱਚ ਕੇ ਭੇਜੀਆਂ, ਤੁਸੀਂ ਚੈੱਕ ਕਰੋ। ਇਨੋਵਾ ਗੱਡੀ ਅਸੀਂ, ਸਾਰਾ ਕੁਝ ਵਧੀਆ ਹੈਗਾ, ਬੈਟਰੀ ਬਿਲਕੁਲ ਨਵੀਂ ਅਸੀਂ, ਟਾਇਰ ਦੋ ਆਪਾਂ ਨੂੰ ਬਿਲਕੁਲ ਨਵੇਂ ਫਰੈਸ਼ ਮਿਲ ਜਾਣਗੇ ਤੇ ਦੋ ਟਾਇਰ ਆਪਾਂ ਨੂੰ ਮਿਲ ਜਾਣਗੇ ਸੱਠ ਤੋਂ ਪੈਂਹਠ ਪੈਸੇ। ਕੰਡੀਸ਼ਨ ਗੱਡੀ ਦੀ ਚੈੱਕ ਕਰੋ, ਸਾਰਾ ਕੁਝ A to Z ਆਪਾਂ ਨੂੰ ਮਿਲੂਗਾ ਜੀ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਅੱਠ ਮਾਡਲ ਗੱਡੀ ਆਪਣੇ ਕੋਲੇ ਪਹੁੰਚੀ ਹੈ ਜੀ ਇਹ। ਟਾਇਰ ਤੁਹਾਨੂੰ ਮੈਂ ਦੱਸ ਹੀ ਦਿੱਤੇ, ਰੰਗ ਚੈੱਕ ਕਰ ਲਓ। ਸ਼੍ਰੀ ਹਰਗੋਬਿੰਦਪੁਰ ਇਹਨਾਂ ਦਾ ਏਰੀਆ, ਦੋ ਦਸ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਘਾਟਾ ਵਾਧਾ ਵੇਖ ਕੇ ਕੀਤਾ ਜਾਊ। ਮਾਲਕ ਕਹਿੰਦੇ ਨੇ ਵੀ ਰੇਟ ਇੱਕ ਡਿਮਾਂਡ ਹੈਗੀ, ਬਾਕੀ ਤੁਸੀਂ ਜਾਓਗੇ ਪਸੰਦ ਆਊਗੀ ਗੱਡੀ, ਰੇਟ ਵੀ ਪਸੰਦ ਆਊਗਾ। ਬਾਕੀ ਆਪਾਂ ਗੱਲਬਾਤ ਸਾਰੀ ਦੀ ਸਾਰੀ ਕਰ ਹੀ ਰਹੇ ਹਾਂ ਜੀ। ਮਾਲਕ ਦਾ ਮੋਬਾਈਲ ਨੰਬਰ ਅਠਾਸੀ ਚਾਰ ਸੌ ਛਿਹੱਤਰ ਵੀਹ ਸੱਤ ਸੌ ਨੱਬੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਕਰ ਲਿਓ ਜੀ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਓ, ਚੁਰਾਨਵੇਂ ਛੇ ਸੌ ਉਣਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਘਰ, kothi, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ। ਜੇ ਤੁਸੀਂ ਐਡ ਕਰਵਾਉਣੀ ਹੈ, ਫ੍ਰੀ ਚ ਆਪਾਂ ਕਰ ਦੇਵਾਂਗੇ। ਗੱਲ ਕਰਾਂਗੇ ਆਪਾਂ ਤੀਜੀ ਗੱਡੀ ਦੀ। ਗੱਡੀ ਚੈੱਕ ਕਰੋ ਜੀ, ਵਧੀਆ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਇੱਕ ਹੋਰ ਆਪਾਂ ਇਨੋਵਾ ਗੱਡੀ ਲੈ ਕੇ ਪਹੁੰਚੇ ਹਾਂ ਜੀ, ਦੋ ਹਜ਼ਾਰ ਨੌ ਮਾਡਲ ਗੱਡੀ ਹੈ ਇਹ। ਬਾਕੀ ਟਾਇਰਾਂ 'ਚ ਚੈੱਕ ਕਰੋ ਜੀ, ਅਲਾਈ ਆਪਾਂ ਨੂੰ ਮਿਲ ਜਾਣਗੇ, ਟਾਇਰਾਂ ਦੀ ਕੰਡੀਸ਼ਨ ਆਲ ਓਕੇ ਮਿਲ ਜੂਗੀ, ਰੰਗ ਪੂਰਾ ਵਧੀਆ ਮਿਲ ਜੂਗਾ ਤੇ ਪਾਸਿੰਗ ਜਿਹੜੀ ਹੈਗੀ ਆ ਮਾਲਕ ਨੇ ਰੀਨਿਊ ਕਰਵਾਈ ਹੋਈ ਆ।
ਅੱਗੇ ਤੱਕ ਹੋਈ ਆ ਦੋ ਹਜ਼ਾਰ ਤੀਹ ਤੱਕ ਜੀ। ਦੂਜੇ ਨਾਮ ਗੱਡੀ ਆ, ਦੋ ਲੱਖ ਪਚਾਨਵੇਂ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਪੰਜਾਬ ਨੰਬਰ ਗੱਡੀ ਆ, ਪੀ ਵੀ ਦਸ ਨੰਬਰ ਗੱਡੀ ਨੂੰ ਲੱਗਿਆ ਹੋਇਆ ਸੀ। ਗੱਡੀ ਦੇ ਵਿੱਚ ਕਮੀ ਪੇਸ਼ੀ ਕੋਈ ਨਹੀਂ, ਨਾ ਤਾਂ ਇੰਜਣ ਗੇਅਰ ਵੱਲੋਂ ਕਮੀ ਆ ਤੇ ਨਾ ਹੀ ਕੋਈ ਹੋਰ ਕਮੀ ਆ। ਏਰੀਆ ਦੀ ਗੱਲ ਕਰੀਏ ਤਾਂ ਤਰਨ ਤਾਰਨ ਮਾਲਕ ਦਾ ਏਰੀਆ ਗਾ। ਤਰਨ ਤਾਰਨ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ, ਜਾ ਕੇ ਦੇਖ ਲਓ। ਬਾਕੀ ਅੰਦਰ ਬਾਹਰ ਦੀਆਂ ਫੋਟੋਆਂ ਸਾਰਾ ਕੁਝ ਤੁਸੀਂ ਚੈੱਕ ਕਰ ਰਹੇ ਹੋ ਜੀ। ਤੇ ਏਸੀ ਹੀਟਰ ਵਧੀਆ ਜੀ, ਸੀਟ ਕਵਰ, ਮੈਟਿੰਗ, ਹਰ ਚੀਜ਼ ਪ੍ਰੋਪਰ ਆਪਾਂ ਨੂੰ ਵਧੀਆ ਮਿਲੂਗੀ। ਨਾ ਤਾਂ ਕੋਈ ਕਮੀ ਪੇਸ਼ੀ ਆ, ਨਾ ਕੋਈ ਟੱਚਿੰਗ, ਨਾ ਕੋਈ ਐਕਸੀਡੈਂਟਡ, ਕੁਛ ਨਹੀਂ ਗੱਡੀ ਭਾਲਦੀ। ਇੱਕ ਨੰਬਰ ਗੱਡੀ ਆ, ਮਾਲਕ ਨੇ ਟੋਟਲ ਕੰਮ ਕਰਵਾਇਆ ਹੋਇਆ ਜਿੰਨਾ ਵੀ ਹੋਣਾ ਹੁੰਦਾ ਜੀ। ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ, ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਪੁੱਛਣਾ ਮਾਲਕ ਤੋਂ ਪੁੱਛ ਸਕਦੇ ਹੋ ਫੋਨ ਕਰਕੇ, ਕੋਈ ਹੋਰ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਗੱਲ ਕਰ ਸਕਦੇ ਹੋ, ਜਾ ਕੇ ਦੇਖ ਸਕਦੇ ਹੋ ਜੀ। ਪੂਰੀ ਆਪਾਂ ਗੱਲਬਾਤ ਬਾਕੀ ਕਰ ਹੀ ਰਹੇ ਹਾਂ ਜੀ, ਠੀਕ ਹੈ ਜੀ। ਬਾਕੀ ਵੀਡੀਓ ਪਸੰਦ ਤੁਹਾਨੂੰ ਜੇ ਆ ਰਹੀ ਹੈ ਜੀ, ਵਧੀਆ ਲੱਗ ਰਹੀ ਹੈ ਵੀਡੀਓ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਜੇ ਤੁਸੀਂ ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। ਜਿੰਨੇ ਮੇਰੇ ਭਰਾ ਵੱਡੇ ਬਜ਼ੁਰਗ ਦੇਖ ਰਹੇ ਹੋ, ਪਹਿਲੀ ਵਾਰ ਆਏ ਹੋ, ਜ਼ਰੂਰ ਕਲਿੱਕ ਕਰ ਦਿਓ, ਇੱਕ ਵਾਰੀ ਚੈੱਕ ਕਰ ਲਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕਿਸੇ ਵੀ ਏਰੀਆ ਚੋਂ, ਚਾਹੇ ਤੁਸੀਂ ਦੇਖ ਰਹੇ ਹੋ ਗੱਡੀ, ਮੋਟਰਸਾਈਕਲ, ਘਰ, kothi, ਮਕਾਨ, ਤੁਹਾਡੇ ਕੋਲੇ ਕੁਝ ਵੀ ਆ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਜੀ। ਗੱਲ ਕਰਦੇ ਹਾਂ ਜੀ ਮੋਟਰਸਾਈਕਲ ਦੀ। ਆਪਣੇ ਕੋਲੇ ਇੱਕ ਹੰਕ ਮੋਟਰਸਾਈਕਲ ਮਾਲਕ ਨੇ ਭੇਜਿਆ ਸੇਲ ਵਾਸਤੇ, ਕਾਲੇ ਰੰਗ ਦਾ। ਕੰਡੀਸ਼ਨ ਚੈੱਕ ਕਰੋ, ਪੰਜਾਬ ਨੰਬਰ ਹੈ, ਟਾਇਰ ਟੂਰ ਵਧੀਆ ਮਿਲ ਜਾਣਗੇ, ਸਾਰਾ ਕੁਝ ਵਧੀਆ ਹੈਗਾ, ਕਮੀ ਪੇਸ਼ੀ ਕੋਈ ਨਹੀਂ, ਆਰਸੀ ਉਰਸੀ ਆਪਾਂ ਨੂੰ ਸਾਰਾ ਕੁਝ ਨਾਲ ਮਿਲੂਗਾ। ਗਿਆਰਾਂ ਮਾਡਲ ਹੈ ਜੀ ਤੇ ਵੀਹ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਤੁਹਾਨੂੰ ਮੈਂ ਸਟਾਰਟਿੰਗ ਦੇ ਵਿੱਚ ਹੀ ਕਹਿਤਾ ਸੀਗਾ, ਵੀਹ ਹਜ਼ਾਰ ਦਾ ਆਪਾਂ ਇੱਕ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ, ਸਸਤਾ ਘਰ ਲੈ ਕੇ ਪਹੁੰਚੇ ਹਾਂ ਅਸੀਂ, ਇੱਕ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਮੋਟਰਸਾਈਕਲ ਤਾਂ ਤੁਸੀਂ ਦੇਖ ਲਿਆ ਸੀ, ਅੱਗੇ ਆਪਾਂ ਘਰ ਦੀ ਗੱਲ ਕਰਾਂਗੇ। ਮੋਟਰਸਾਈਕਲ ਜਿਨ੍ਹਾਂ ਦਾ ਹੈਗਾ, ਬਾਈ ਦਾ ਨੰਬਰ ਸਕਰੀਨ ਤੇ ਹੈ ਜੀ, ਕਰੋ ਗੱਲਬਾਤ ਆਪ ਹੀ ਤੁਸੀਂ। ਗੱਲ ਕਰਦੇ ਹਾਂ ਆਪਾਂ ਹੁਣ ਜਿਹੜਾ ਘਰ ਲੈ ਕੇ ਪਹੁੰਚੇ ਹਾਂ ਜੀ, ਵਧੀਆ ਸੋਹਣਾ ਘਰ ਆਪਾਂ ਲੈ ਕੇ ਪਹੁੰਚੇ ਹਾਂ। ਮਤਲਬ ਕਿ ਥੋੜਾ ਬਹੁਤਾ ਤਿਆਰ ਇਹਨਾਂ ਨੇ ਕਰਵਾਇਆ ਹੋਇਆ ਸੀ, ਥੋੜਾ ਬਹੁਤਾ ਆਪਾਂ ਨੂੰ ਕਰਵਾਉਣਾ ਪਊਗਾ ਜੀ। ਸਿੱਧੀ ਜੀ ਗੱਲ ਹੈ, ਸਾਰਾ ਕੁਝ ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ, ਕੋਈ ਲੁਕੋ ਨਹੀਂ ਹੈਗਾ ਕਿਸੇ ਗੱਲ ਦਾ। ਜਗ੍ਹਾ ਵਾਫਰ ਆਪਾਂ ਨੂੰ ਮਿਲ ਜੂਗੀ, ਇੱਕ ਕਨਾਲ ਜਗ੍ਹਾ ਆਪਾਂ ਨੂੰ ਮਿਲੂਗੀ ਜੀ। ਬਾਕੀ ਤੁਸੀਂ ਆਪ ਹੀ ਚੈੱਕ ਕਰੋ ਜੀ, ਫਰੰਟ ਦੇ ਵਿੱਚ ਜਗ੍ਹਾ ਤੁਸੀਂ ਚੈੱਕ ਕਰੋ ਕਿੰਨੀ ਆਪਾਂ ਨੂੰ ਮਿਲੂਗੀ। ਤੇ ਬਾਹਰ ਆਪਾਂ ਨੂੰ ਰੋਡ ਮਿਲੂਗਾ ਜੀ, ਜਮਾਂ ਸੜਕ ਦੇ ਉੱਤੇ ਫਰੰਟ ਲੱਗਦਾ ਗਾ, ਮੇਨ ਗੇਟ ਜਿਹੜਾ ਹੈਗਾ ਫਰੰਟ ਤੇ ਹੈ ਜੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਸਤਾਰਾਂ ਲੱਖ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ ਤੇ ਬਾਕੀ ਹੋ ਜਾਊਗਾ, ਇੱਕ ਕਨਾਲ ਜਗ੍ਹਾ ਦੇ ਵਿੱਚ ਮਿਲ ਜੂਗਾ। ਇਹਨਾਂ ਦਾ ਏਰੀਆ ਹੈਗਾ ਜੀ ਜੈਤੋ, ਤੇ ਜਿਹੜੀ ਜਗ੍ਹਾ ਹੈ ਜੀ ਇਹ ਆਪਾਂ ਨੂੰ ਰਜਿਸਟਰੀ ਵਾਲੀ ਮਿਲੂਗੀ, ਪੱਕੀ ਰਜਿਸਟਰੀ ਹੋ ਜੂਗੀ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਹੀ ਰਹੇ ਹੋ, ਠੀਕ ਹੈ ਜੀ। ਗੱਲਬਾਤ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ, ਕੁਝ ਹੋਰ ਪੁੱਛਣਾ ਹੋਵੇ ਤਾਂ ਤੁਸੀਂ ਜਾ ਕੇ ਪੁੱਛ ਵੀ ਸਕਦੇ ਹੋ। ਬਾਕੀ ਵੀਡੀਓ 'ਚ ਕੱਲੀ ਕੱਲੀ ਚੀਜ਼ ਮਾਲਕ ਨੇ ਦਿਖਾਈ ਆ।
ਫਰੰਟ ਇਹਨਾਂ ਨੇ ਦਿਖਾਇਆ ਸੀ, ਵਿਹੜਾ ਦਿਖਾਇਆ, ਕਮਰੇ ਦਿਖਾਏ ਨੇ, ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ। ਜੇ ਕਿਸੇ ਨੂੰ ਪਸੰਦ ਆਇਆ ਘਰ ਇਹ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਜਾ ਕੇ ਦੇਖ ਸਕਦੇ ਹੋ। ਗੱਲ ਕਰਾਂਗੇ ਜੀ ਆਪਾਂ ਹੁਣ ਗੱਡੀ ਦੀ, ਜਿਹੜੀ ਗੱਡੀ ਆਪਾਂ ਜਮਾਂ ਸਸਤੀ ਲੈ ਕੇ ਪਹੁੰਚੇ ਹਾਂ। ਚੈੱਕ ਕਰੋ ਪਹਿਲਾਂ ਗੱਡੀ ਦੀਆਂ ਫੋਟੋਆਂ, ਚੈੱਕ ਕਰੋ ਪਹਿਲਾਂ। ਜੈਨ ਅਸਟੀਲੋ ਆਪਾਂ ਲੈ ਕੇ ਪਹੁੰਚੇ ਹਾਂ। ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਸੱਤ ਮਾਡਲ ਆਪਾਂ ਨੂੰ ਗੱਡੀ ਦੇਖਣ ਨੂੰ ਮਿਲੂਗੀ। ਜੈਨ ਅਸਟੀਲੋ ਪੈਟਰੋਲ ਤੇ ਹੈ, ਪਲੱਸ ਸੀ ਐਨ ਜੀ ਹੈ ਜੀ। ਸੱਤ ਮਾਡਲ ਹੈ, ਫੁੱਲ ਗਾਰੰਟੀ ਹੈ ਗੱਡੀ ਦੀ। ਟਾਇਰ ਨਵੇਂ ਨੇ, ਬੈਟਰੀ ਨਵੀਂ ਹੈ, ਸੀਟ ਕਵਰ ਨਵੇਂ ਨੇ, ਏਸੀ ਹੀਟਰ ਆਪਾਂ ਨੂੰ ਵਧੀਆ ਮਿਲ ਜੂਗਾ ਤੇ ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ। ਹਰਿਆਣਾ ਨੰਬਰ ਗੱਡੀ ਹੈ ਜੀ। ਰਾਮਪੁਰਾ ਫੂਲ ਮਾਲਕ ਦਾ ਏਰੀਆ, ਜੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਰਾਮਪੁਰਾ ਫੂਲ ਮਾਲਕ ਦਾ ਏਰੀਆ ਜਾ ਕੇ ਦੇਖ ਸਕਦੇ ਹੋ, ਗੱਡੀ ਨੂੰ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਪੂਰੀ ਦੀ ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਤਰਵੰਜਾ ਹਜ਼ਾਰ ਦੇ ਵਿੱਚੋਂ ਵੀ ਘਾਟਾ ਵਾਧਾ ਹੋ ਜਾਊਗਾ। ਹੋਰ ਦੱਸੋ ਜੀ ਕੀ ਚਾਹੀਦਾ ਹੈ? ਤੇ ਰੇਟ ਕੋਈ ਫਿਕਸ ਨਹੀਂ ਹੈਗਾ ਇਹ, ਠੀਕ ਹੈ ਜੀ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ ਜਿਹੜੀ ਵੀ ਕਰਨੀ ਹੋਈ। ਨੰਬਰ ਵਗੈਰਾ ਸਕਰੀਨ ਤੇ ਆਪਾਂ ਦੇ ਹੀ ਦਿੱਤਾ। ਬਾਕੀ ਫੋਟੋਆਂ 'ਚ ਸਾਰਾ ਕੁਝ ਇਹਨਾਂ ਨੇ ਦਿਖਾਇਆਗਾ। ਬੈਕ ਸਾਈਡ ਤੋਂ ਡਿੱਕੀ ਚੈੱਕ ਕਰੋ, ਬੰਪਰ ਚੈੱਕ ਕਰੋ, ਫਰੰਟ ਵਾਲਾ ਚੈੱਕ ਕਰ ਲਓ ਬੰਪਰ, ਬੈਕ ਸਾਈਡ ਵਾਲਾ ਦੇਖ ਲਓ, ਸਾਰਾ ਕੁਝ A to Z ਆਪਾਂ ਨੂੰ ਵਧੀਆ ਮਿਲੂਗਾ ਜੀ। ਇੱਕ ਨੰਬਰ ਗੱਡੀ ਆ, ਬਾਕੀ ਕੰਮ ਵੀ ਨਹੀਂ ਭਾਲਦੀ ਤੇ ਨਾ ਹੀ ਕਰਵਾਉਣ ਦੀ ਲੋੜ ਹੈਗੀ। ਬਾਕੀ ਵੀਡੀਓ ਕਿਵੇਂ ਦੀ ਲੱਗੀ, ਗੱਡੀ ਵੀ ਦੇਖ ਲਈ ਤੇ ਜਿਹੜਾ ਆਪਾਂ ਸਸਤਾ ਘਰ ਲੈ ਕੇ ਪਹੁੰਚੇ ਸੀਗੇ ਉਹ ਵੀ ਤੁਸੀਂ ਚੈੱਕ ਕਰ ਲਿਆ, ਹਰ ਚੀਜ਼ ਆਪਾਂ ਤੁਹਾਨੂੰ ਕਨਫਰਮ ਕਰਵਾਈ ਦਿੱਤੀ। ਤੇ ਵੀਡੀਓ ਵਧੀਆ ਲੱਗੀ ਹੈ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ, ਸਪੋਰਟ ਕਰਿਆ ਕਰੋ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ। ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੀ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਲਾ ਦਾਂਗੇ ਜੀ। ਜੇ ਤੁਹਾਨੂੰ ਤੁਹਾਡੇ ਏਰੀਆ 'ਚ ਸਪੈਸ਼ਲ ਕੋਈ ਗੱਡੀ, ਮੋਟਰਸਾਈਕਲ ਕੋਈ ਚਾਹੀਦਾ, ਫਰਮਾਇਸ਼ ਕਰਨੀ ਹੈ, ਕਮੈਂਟ ਦੇ ਵਿੱਚ ਕਹਿ ਸਕਦੇ ਹੋ ਜੀ, ਲਿਖ ਦਿਓ ਕਮੈਂਟ ਦੇ ਵਿੱਚ, ਆਪਾਂ ਲੈ ਕੇ ਪਹੁੰਚ ਜਾਂਗੇ। ਬਾਕੀ ਵੀਡੀਓ ਪਸੰਦ ਆਈ ਹੈ ਤਾਂ ਜਰੂਰ ਦੱਸਿਓ ਜੀ ਤੇ ਐਡ ਕਰਵਾਉਣੀ ਹੈ ਭੇਜੋ, ਆਪਣਾ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ।